ਘਰ 'ਚ ਇਹਨਾਂ ਅਜੀਬ ਘਟਨਾਵਾਂ ਦਾ ਹੋਣਾ ਦਿੰਦਾ ਹੈ ਕੰਗਾਲੀ ਦਾ ਸੰਕੇਤ। ਦੋਸਤੋ, ਹਰ ਵਿਅਕਤੀ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਇੱਕ ਵਾਰ ਇਹੋ ਜਿਹਾ ਸਮਾਂ ਜ਼ਰੂਰ ਆਉਂਦਾ ਹੈ ਜਦ ਉਸਦੇ ਘਰ ਵਿੱਚ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ ਤੇ ਇਸ ਕਾਰਨ ਉਸਦੀ ਜ਼ਿੰਦਗੀ 'ਚ ਕਈ ਅਸ਼ੁਭ ਘਟਨਾਵਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਕਈ ਲੋਕ ਇਹਨਾਂ ਘਟਨਾਵਾਂ 'ਚ ਧਿਆਨ ਨਹੀਂ ਦਿੰਦੇ ਤੇ ਇਸ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਪਰ ਇਹ ਘਟਨਾ ਇਸ ਗੱਲ ਦਾ ਸੰਕੇਤ ਹੁੰਦੀ ਹੈ ਕਿ ਉਹਨਾਂ ਦੇ ਘਰ 'ਚ ਦਰਿੱਦਰਤਾ ਦਾ ਵਾਸ ਹੋ ਗਿਆ ਹੈ ਤੇ ਨਕਾਰਾਤਮਕ ਊਰਜਾ ਕਾਰਨ ਉਹਨਾਂ ਦੇ ਪਰਿਵਾਰ 'ਚ ਕਲੇਸ਼ ਹੋਣ ਲੱਗ ਜਾਂਦੇ ਹਨ ਤੇ ਉਸ ਘਰ ਵਿੱਚ ਗਰੀਬੀ ਛਾ ਜਾਂਦੀ ਹੈ ਤੇ ਪਰਿਵਾਰ ਦਾ ਬੁਰਾ ਸਮਾਂ ਸ਼ੁਰੂ ਹੋਣ ਵਾਲਾ ਹੁੰਦਾ ਹੈ ਤੇ ਕੰਗਾਲੀ ਉਸ ਘਰ 'ਚ ਆਉਣ ਵਾਲੀ ਹੁੰਦੀ ਹੈ। ਤਾਂ ਇਸ ਤਰ੍ਹਾਂ ਉਸ ਘਰ ਦੇ ਲੋਕਾਂ ਨੂੰ ਕੁਝ ਬਹੁਤ ਹੀ ਖਾਸ ਸੰਕੇਤ ਮਿਲਦੇ ਹਨ ਤੇ ਜੇਕਰ ਇਹਨਾਂ ਸੰਕੇਤਾਂ ਨੂੰ ਸਹੀ ਸਮੇਂ ਤੇ ਸਮਝ ਕੇ ਮਾਤਾ ਲਕਸ਼ਮੀ ਨੂੰ ਖੁਸ਼ ਕਰ ਲਈਏ ਤਾਂ ਤੁਹਾਡੇ ਘਰ 'ਚ ਕੰਗਾਲੀ ਨਹੀਂ ਆਵੇਗੀ ਤੇ ਨਾ ਹੀ ਤੁਹਾਡੇ ਘਰ 'ਚ ਕਲੇਸ਼ ਦਾ ਮਾਹੌਲ ਬਣੇਗਾ। ਤਾਂ ਆਓ ਜਾਣਦੇ ਹਾਂ ਕਿ ਘਰ 'ਚ ਹੋ ਰਹੀਆਂ ਅਜੀਬ ਘਟਨਾਵਾਂ ਦੇ ਬਾਰੇ ਜੋ ਤੁਹਾਡੇ ਘਰ ਦੀ ਗਰੀਬੀ ਵੱਲ ਇਸ਼ਾਰਾ ਕਰਦੀਆਂ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਡੇ ਤੇ ਬਣਿਆ ਰਹੇ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖ ਕੇ ਆਪਣੀ ਹਾਜ਼ਰੀ ਲਗਾਓ। ਨੰਬਰ 1, ਘਰ 'ਚ ਲੱਗੇ ਸ਼ੀਸ਼ੇ ਦਾ ਟੁੱਟਣਾ। ਦੋਸਤੋ, ਸ਼ੀਸ਼ਾ ਇੱਕ ਬਹੁਤ ਹੀ ਨਾਜ਼ੁਕ ਚੀਜ਼ ਹੁੰਦੀ ਹੈ। ਇੱਥੋਂ ਤੱਕ ਕਿ ਜੇਕਰ ਇਸ ਵਿੱਚ ਕੋਈ ਹਲਕੀ ਜਿਹੀ ਵੀ ਚੀਜ਼ ਵੱਜ ਜਾਵੇ ਤਾਂ ਸ਼ੀਸ਼ਾ ਉਸੇ ਵੇਲੇ ਟੁੱਟ ਜਾਂਦਾ ਹੈ। ਉਂਝ ਤਾਂ ਘਰ 'ਚ ਕੱਚ ਦਾ ਟੁੱਟਣਾ ਇੱਕ ਆਮ ਗੱਲ ਹੁੰਦੀ ਹੈ, ਪਰ ਜੇਕਰ ਕਿਸੇ ਕਾਰਨ ਘਰ 'ਚ ਵਾਰ-ਵਾਰ ਸ਼ੀਸ਼ਾ ਟੁੱਟਣ ਲੱਗਦਾ ਹੈ ਤਾਂ ਇਹ ਕੋਈ ਸਧਾਰਨ ਘਟਨਾ ਨਹੀਂ ਹੁੰਦੀ, ਇਹ ਤੁਹਾਡੀ ਆਰਥਿਕ ਪਰੇਸ਼ਾਨੀ ਵੱਲ ਇਸ਼ਾਰਾ ਕਰਦਾ ਹੋ ਸਕਦਾ ਹੈ। ਨਾਲ ਹੀ ਕੱਚ ਦਾ ਵਾਰ-ਵਾਰ ਟੁੱਟਣਾ ਧਾਰਮਿਕ ਦ੍ਰਿਸ਼ਟੀ ਨਾਲ ਵੀ ਬਿਲਕੁਲ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਲਈ ਜੇਕਰ ਤੁਹਾਡੇ ਘਰ 'ਚ ਵਾਰ-ਵਾਰ ਸ਼ੀਸ਼ਾ ਟੁੱਟਣ ਲੱਗਦਾ ਹੈ ਤਾਂ ਤੁਹਾਨੂੰ ਸਾਵਧਾਨ ਹੋਣਾ ਚਾਹੀਦਾ ਹੈ ਤੇ ਧਿਆਨ ਰਹੇ, ਤੁਸੀਂ ਆਪਣੇ ਘਰ ਵਿੱਚ ਕੋਈ ਵੀ ਟੁੱਟਿਆ ਹੋਇਆ ਸ਼ੀਸ਼ਾ ਨਾ ਰੱਖੋ, ਉਸ ਨੂੰ ਉਸੇ ਵੇਲੇ ਘਰੋਂ ਬਾਹਰ ਕਰ ਦੇਣਾ ਚਾਹੀਦਾ ਹੈ। ਨੰਬਰ 2, ਤੁਲਸੀ ਦੇ ਪੌਦੇ ਦਾ ਸੁੱਕ ਜਾਣਾ। ਦੋਸਤੋ, ਤੁਲਸੀ ਦੇ ਪੌਦੇ ਨੂੰ ਪਵਿੱਤਰ ਅਤੇ ਪੂਜਨੀਕ ਮੰਨਿਆ ਜਾਂਦਾ ਹੈ। ਤੁਲਸੀ ਦੇ ਪੌਦੇ ਨੂੰ ਖੁਦ ਮਾਤਾ ਲਕਸ਼ਮੀ ਦਾ ਸਰੂਪ ਮੰਨਿਆ ਜਾਂਦਾ ਹੈ। ਜਿਸ ਘਰ ਵਿੱਚ ਹਰ ਰੋਜ਼ ਤੁਲਸੀ ਦੇ ਪੌਦੇ ਦੀ ਪੂਜਾ ਹੁੰਦੀ ਹੈ, ਉਸ ਘਰ ਵਿੱਚ ਧਨ ਤੇ ਸੁੱਖ ਖੁਸ਼ਹਾਲੀ ਦੀ ਕਦੇ ਕਮੀ ਨਹੀਂ ਆਉਂਦੀ ਤੇ ਇਸ ਤਰ੍ਹਾਂ ਦੇ ਘਰਾਂ ਵਿੱਚ ਹਮੇਸ਼ਾ ਮਾਂ ਲਕਸ਼ਮੀ ਵਾਸ ਕਰਦੀ ਹੈ। ਪਰ ਦੋਸਤੋ, ਘਰ 'ਚ ਲੱਗੇ ਹਰੇ ਭਰੇ ਤੁਲਸੀ ਦੇ ਪੌਦੇ ਦਾ ਅਚਾਨਕ ਬਿਨਾਂ ਕਿਸੇ ਗੱਲ ਦੇ ਹੀ ਸੁੱਕ ਜਾਣਾ ਤੁਹਾਨੂੰ ਇਹ ਸੰਕੇਤ ਦਿੰਦਾ ਹੈ ਕਿ ਤੁਹਾਡੇ ਪਰਿਵਾਰ 'ਚ ਕੁਝ ਬਹੁਤ ਵੱਡੀ ਸਮੱਸਿਆ ਆਉਣ ਵਾਲੀ ਹੈ। ਤੁਲਸੀ ਦੇ ਪੌਦੇ ਦਾ ਅਚਾਨਕ ਮੁਰਝਾ ਜਾਣਾ ਘਰ ਦੇ ਲਈ ਬਿਲਕੁਲ ਵੀ ਸ਼ੁਭ ਨਹੀਂ ਮੰਨਿਆ ਜਾਂਦਾ। ਜਿਸ ਘਰ ਵਿੱਚ ਦਰਿੱਦਰਤਾ, ਅਸ਼ਾਂਤੀ ਤੇ ਕਲੇਸ਼ ਹੁੰਦਾ ਰਹਿੰਦਾ ਹੈ। ਇਹ ਅਜਿਹੇ ਘਰਾਂ ਵਿੱਚ ਮਾਂ ਲਕਸ਼ਮੀ ਕਦੇ ਵੀ ਵਾਸ ਨਹੀਂ ਕਰਦੀ। ਇਸ ਲਈ ਤੁਲਸੀ ਦੇ ਪੌਦੇ ਦਾ ਸੁੱਕਣਾ ਤੁਹਾਡੇ ਘਰ 'ਚ ਧਨ ਦੀ ਹਾਨੀ ਵੱਲ ਸੰਕੇਤ ਕਰਦਾ ਹੈ ਤੇ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਘਰ 'ਚ ਕੋਈ ਨਕਾਰਾਤਮਕ ਊਰਜਾ ਪ੍ਰਵੇਸ਼ ਕਰ ਚੁੱਕੀ ਹੈ। ਇਸ ਲਈ ਇਸ ਘਟਨਾ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਾ ਕਰੋ। ਧਿਆਨ ਰੱਖੋ ਕਿ ਤੁਲਸੀ ਦੇ ਪੌਦੇ ਨੂੰ ਸੁੱਕਣ ਨਹੀਂ ਦੇਣਾ ਚਾਹੀਦਾ, ਰੋਜ਼ਾਨਾ ਉਸ ਨੂੰ ਪਾਣੀ ਪਾਉਂਦੇ ਰਹਿਣਾ ਚਾਹੀਦਾ ਹੈ। ਇਸ ਨਾਲ ਮਾਂ ਲਕਸ਼ਮੀ ਹਮੇਸ਼ਾ ਖੁਸ਼ ਰਹਿੰਦੀ ਹੈ। ਨੰਬਰ 3, ਪੂਜਾ ਪਾਠ ਕਰਨ ਵਿੱਚ ਮੁਸ਼ਕਲ ਆਉਣਾ। ਦੋਸਤੋ, ਜਿਸ ਘਰ 'ਚ ਨਿਯਮਤ ਤੌਰ 'ਤੇ ਪੂਜਾ ਕੀਤੀ ਜਾਂਦੀ ਹੈ, ਉੱਥੇ ਦੇਵੀ ਦੇਵਤਿਆਂ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਤੁਹਾਡੇ 'ਤੇ ਤੇ ਤੁਹਾਡੇ ਪਰਿਵਾਰ 'ਤੇ ਹਮੇਸ਼ਾ ਰਹਿੰਦਾ ਹੈ ਤੇ ਉਸ ਪਰਿਵਾਰ 'ਤੇ ਕਦੇ ਵੀ ਕੋਈ ਮੁਸੀਬਤ ਨਹੀਂ ਆਉਂਦੀ। ਪਰ ਜੇਕਰ ਕਿਸੇ ਵੀ ਕਾਰਨ ਹਰ ਰੋਜ਼ ਪੂਜਾ ਕਰਦੇ ਸਮੇਂ ਉਹਨਾਂ ਨੂੰ ਕੋਈ ਮੁਸ਼ਕਲ ਆ ਰਹੀ ਹੈ, ਤਾਂ ਇਸ ਤੋਂ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਤੁਹਾਡੇ ਘਰ 'ਚ ਕੋਈ ਬੁਰੀ ਸ਼ਕਤੀ ਪ੍ਰਵੇਸ਼ ਕਰ ਚੁੱਕੀ ਹੈ, ਜੋ ਤੁਹਾਨੂੰ ਪੂਜਾ ਕਰਨ ਤੋਂ ਰੋਕ ਰਹੀ ਹੈ। ਜੇਕਰ ਪੂਜਾ ਕਰਦੇ ਸਮੇਂ ਮੁਸ਼ਕਲ ਆਉਂਦੀ ਹੈ ਜਾਂ ਫਿਰ ਤੁਸੀਂ ਜਾਣੇ ਅਣਜਾਣੇ 'ਚ ਪੂਜਾ ਦੌਰਾਨ ਵਾਰ-ਵਾਰ ਗਲਤੀ ਕਰ ਦਿੰਦੇ ਹੋ, ਤਾਂ ਇਹ ਤੁਹਾਡੇ ਭਵਿੱਖ 'ਚ ਆਉਣ ਵਾਲੇ ਆਰਥਿਕ ਸੰਕਟ ਜਾਂ ਤੁਹਾਡੇ ਪਰਿਵਾਰ ਦੇ ਉੱਪਰ ਕਿਸੇ ਵੱਡੀ ਸਮੱਸਿਆ ਵੱਲ ਸੰਕੇਤ ਕਰਦਾ ਹੈ। ਨੰਬਰ 4, ਬਿੱਲੀ ਦਾ ਰੋਣਾ। ਦੋਸਤੋ, ਹਮੇਸ਼ਾ ਸ਼ਾਸਤਰਾਂ 'ਚ ਬਿੱਲੀ ਦੇ ਰੋਣੇ ਨੂੰ ਬਹੁਤ ਹੀ ਅਸ਼ੁਭ ਦੱਸਿਆ ਗਿਆ ਹੈ। ਮਾਨਤਾ ਹੈ ਕਿ ਜਿਨ੍ਹਾਂ ਘਰਾਂ 'ਚ ਜਾਂ ਨੇੜੇ ਤੇੜੇ ਬਿੱਲੀ ਰੋਂਦੀ ਹੈ ਜਾਂ ਵਾਰ-ਵਾਰ ਰੋਣ ਦੀ ਆਵਾਜ਼ ਆਉਂਦੀ ਰਹਿੰਦੀ ਹੈ, ਇਸ ਤਰ੍ਹਾਂ ਦੇ ਘਰਾਂ ਵਿੱਚ ਸੁੱਖ ਖੁਸ਼ਹਾਲੀ ਦੀ ਕਮੀ ਆਉਣ ਲੱਗਦੀ ਹੈ ਤੇ ਘਰ ਵਿੱਚ ਨਕਾਰਾਤਮਕ ਊਰਜਾ ਪੈਦਾ ਹੋ ਜਾਂਦੀ ਹੈ ਤੇ ਕੋਈ ਅਣਹੋਣੀ ਘਟਨਾ ਵਾਪਰਨ ਦੀ ਸੰਭਾਵਨਾ ਹੁੰਦੀ ਹੈ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਕਿਸੇ ਖਾਸ ਕੰਮ ਲਈ ਜਾ ਰਹੇ ਹੋ ਤੇ ਬਿੱਲੀ ਤੁਹਾਡਾ ਰਸਤਾ ਕੱਟ ਦਿੰਦੀ ਹੈ, ਤਾਂ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ 5, ਦੀਵੇ ਦਾ ਬੁਝ ਜਾਣਾ। ਦੋਸਤੋ, ਪੂਜਾ ਪਾਠ ਦੇ ਸਮੇਂ ਜੇਕਰ ਜਗਾਇਆ ਹੋਇਆ ਦੀਵਾ ਅਚਾਨਕ ਬੁਝ ਜਾਂਦਾ ਹੈ, ਤਾਂ ਤੁਹਾਨੂੰ ਬੇਹੱਦ ਹੀ ਚੌਕਸ ਹੋਣ ਵਾਲਾ ਸੰਕੇਤ ਦਿੱਤਾ ਗਿਆ ਹੈ। ਇਹ ਤੁਹਾਡੇ ਲਈ ਬਹੁਤ ਹੀ ਬੁਰਾ ਸੰਕੇਤ ਹੁੰਦਾ ਹੈ। ਇਸ ਨਾਲ ਦੇਵੀ ਦੇਵਤਾ ਵੀ ਨਾਰਾਜ਼ ਹੋ ਸਕਦੇ ਹਨ ਤੇ ਘਰ ਵਿੱਚ ਦਰਿਦਰਤਾ ਦਾ ਪ੍ਰਭਾਵ ਵਧਣ ਲੱਗਦਾ ਹੈ। ਜੇਕਰ ਤੁਹਾਡੇ ਦੁਆਰਾ ਜਗਾਇਆ ਗਿਆ ਦੀਵਾ ਅਚਾਨਕ ਬੁਝ ਜਾਂਦਾ ਹੈ, ਤਾਂ ਇਹ ਤੁਹਾਡੀ ਜ਼ਿੰਦਗੀ 'ਚ ਕੋਈ ਅਣਹੋਣੀ ਘਟਨਾ ਹੋਣ ਦੀ ਸੰਭਾਵਨਾ ਬਾਰੇ ਦੱਸਦਾ ਹੈ। ਨੰਬਰ 6, ਵਾਰ-ਵਾਰ ਦੁੱਧ ਦਾ ਡਿੱਗਣਾ। ਦੋਸਤੋ, ਦੁੱਧ ਦਾ ਸੰਬੰਧ ਮਾਤਾ ਲਕਸ਼ਮੀ ਨਾਲ ਹੁੰਦਾ ਹੈ। ਮਾਤਾ ਲਕਸ਼ਮੀ ਦਾ ਦੁੱਧ ਨਾਲ ਬਣੀਆਂ ਮਠਿਆਈਆਂ ਨਾਲ ਹੀ ਭੋਗ ਲਗਾਇਆ ਜਾਂਦਾ ਹੈ। ਜੇਕਰ ਤੁਹਾਡੇ ਘਰ 'ਚ ਵਾਰ-ਵਾਰ ਦੁੱਧ ਡਿੱਗ ਜਾਂਦਾ ਹੈ, ਤਾਂ ਇਹ ਤੁਹਾਡੇ ਘਰ ਲਈ ਬਿਲਕੁਲ ਵੀ ਚੰਗਾ ਸੰਕੇਤ ਨਹੀਂ ਹੈ। ਤੁਹਾਨੂੰ ਤੁਰੰਤ ਸਾਵਧਾਨ ਹੋਣਾ ਚਾਹੀਦਾ ਹੈ ਤੇ ਮਾਤਾ ਲਕਸ਼ਮੀ ਤੋਂ ਤੁਹਾਡੇ ਦੁਆਰਾ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਲਈ ਮਾਫੀ ਮੰਗਣੀ ਚਾਹੀਦੀ ਹੈ। ਨਾਲ ਹੀ ਤੁਹਾਨੂੰ ਸ਼ੁੱਕਰਵਾਰ ਦੇ ਦਿਨ ਉਹਨਾਂ ਦੀ ਪੂਜਾ ਕਰਕੇ ਉਹਨਾਂ ਨੂੰ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਉੱਪਰ ਉਹਨਾਂ ਦੀ ਕਿਰਪਾ ਹਮੇਸ਼ਾ ਬਣੀ ਰਹੇ। ਨੰਬਰ 7, ਘਰ ਦੇ ਨੇੜੇ ਤੇੜੇ ਚਮਗਿੱਦੜ ਦਿਖਾਈ ਦੇਣ। ਜੇਕਰ ਚਮਗਿੱਦੜ ਦਾ ਤੁਹਾਡੇ ਘਰ ਦੇ ਨੇੜੇ ਤੇੜੇ ਜਾਂ ਫਿਰ ਤੁਹਾਡੇ ਘਰ 'ਚ ਘੁੰਮਦਾ ਦਿਖਾਈ ਦਿੰਦਾ ਹੈ, ਤਾਂ ਇਹ ਤੁਹਾਨੂੰ ਤੁਹਾਡੇ ਜੀਵਨ ਦੀਆਂ ਪਰੇਸ਼ਾਨੀਆਂ ਦੀ ਸ਼ੁਰੂਆਤ ਵੱਲ ਇਸ਼ਾਰਾ ਕਰਦਾ ਹੈ। ਇਸ ਤਰ੍ਹਾਂ ਦੇ ਸੰਕੇਤ ਦਿਖਾਈ ਦੇਣ ਤੇ ਵਿਅਕਤੀ ਨੂੰ ਕਾਫੀ ਸਾਵਧਾਨ ਹੋਣਾ ਚਾਹੀਦਾ ਹੈ। ਨੰਬਰ 8, ਅਚਾਨਕ ਧਨ ਦੀ ਹਾਨੀ ਹੋਣਾ। ਦੋਸਤੋ, ਜੇਕਰ ਤੁਹਾਡੇ ਘਰ 'ਚ ਪੈਸਿਆਂ ਦੀ ਅਚਾਨਕ ਤੰਗੀ ਆ ਜਾਂਦੀ ਹੈ ਤੇ ਤੁਹਾਡੀ ਆਮਦਨੀ ਤੋਂ ਜ਼ਿਆਦਾ ਖਰਚੇ ਹੋਣ ਲੱਗ ਜਾਂਦੇ ਹਨ, ਤਾਂ ਇਹ ਤੁਹਾਡੇ ਲਈ ਤੇ ਤੁਹਾਡੇ ਘਰ ਲਈ ਬਹੁਤ ਹੀ ਅਸ਼ੁਭ ਸੰਕੇਤ ਹੁੰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਤੁਹਾਡੇ ਦੁਆਰਾ ਕੀਤੀ ਗਈ ਕਿਸੇ ਗਲਤੀ ਨਾਲ ਮਾਤਾ ਲਕਸ਼ਮੀ ਰੁੱਸ ਗਈ ਹੈ ਤੇ ਤੁਹਾਡੇ ਘਰੋਂ ਚਲੀ ਗਈ ਹੈ। ਨੰਬਰ 9, ਪਾਣੀ ਦੀ ਟੂਟੀ ਦਾ ਲਗਾਤਾਰ ਟਪਕਣਾ। ਤੁਹਾਡੇ ਘਰ ਦੀ ਪਾਣੀ ਵਾਲੀ ਟੂਟੀ 'ਚੋਂ ਬੰਦ ਕਰਨ ਤੇ ਲਗਾਤਾਰ ਪਾਣੀ ਟਪਕਦੇ ਰਹਿਣਾ ਵੀ ਚੰਗਾ ਸੰਕੇਤ ਨਹੀਂ ਮੰਨਿਆ ਜਾਂਦਾ। ਇਸ ਨਾਲ ਪਾਣੀ ਦੀ ਬਰਬਾਦੀ ਹੁੰਦੀ ਹੈ ਤੇ ਘਰ ਵਿੱਚ ਧਨ ਦੀ ਬਰਬਾਦੀ ਦਾ ਵੀ ਕਾਰਨ ਬਣਦੀ ਹੈ। ਤੁਹਾਨੂੰ ਆਪਣੇ ਰਸੋਈ ਘਰ ਜਾਂ ਫਿਰ ਬਾਥਰੂਮ 'ਚ ਲੱਗੀ ਹੋਈ ਟੂਟੀ ਜਾਂ ਪਾਣੀ ਦੀ ਟੈਂਕੀ 'ਚੋਂ ਕਦੇ ਵੀ ਪਾਣੀ ਟਪਕਣ ਨਹੀਂ ਦੇਣਾ ਚਾਹੀਦਾ। ਜੇਕਰ ਤੁਹਾਡੇ ਘਰ ਵਿੱਚ ਕਿਤੋਂ ਵੀ ਪਾਣੀ ਟਪਕਦਾ ਹੈ ਤਾਂ ਉਸ ਨੂੰ ਉਸੇ ਵੇਲੇ ਠੀਕ ਕਰਵਾ ਲਓ, ਨਹੀਂ ਤਾਂ ਤੁਹਾਡੇ ਘਰ 'ਚ ਧਨ ਦਾ ਹੌਲੀ-ਹੌਲੀ ਨਾਸ਼ ਹੋ ਜਾਵੇਗਾ ਤੇ ਤੁਹਾਨੂੰ ਗਰੀਬੀ ਵੱਲ ਲੈ ਜਾਵੇਗਾ। ਨੰਬਰ 10, ਮਨੀ ਪਲਾਂਟ ਦਾ ਸੁੱਕ ਜਾਣਾ। ਦੋਸਤੋ, ਜੇਕਰ ਤੁਸੀਂ ਆਪਣੇ ਘਰ ਵਿੱਚ ਮਨੀ ਪਲਾਂਟ ਲਗਾ ਰੱਖਿਆ ਹੈ ਤੇ ਉਹ ਕਿਸੇ ਕਾਰਨ ਬਾਰ-ਬਾਰ ਸੁੱਕ ਜਾਂਦਾ ਹੈ, ਤਾਂ ਇਹ ਵੀ ਤੁਹਾਡੇ ਘਰ ਲਈ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਦੋਸਤੋ, ਕਹਿੰਦੇ ਹਨ ਕਿ ਜੇਕਰ ਕਿਸੇ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਤਾਂ ਇਹ ਸਾਫ਼ ਸੰਕੇਤ ਹੁੰਦਾ ਹੈ ਕਿ ਮਾਂ ਲਕਸ਼ਮੀ ਤੁਹਾਡੇ ਤੋਂ ਰੁੱਸ ਚੁੱਕੀ ਹੈ ਤੇ ਤੁਹਾਡੇ ਘਰੋਂ ਜਾ ਚੁੱਕੀ ਹੈ। ਮਨੀ ਪਲਾਂਟ ਧਨ ਨੂੰ ਆਕਰਸ਼ਿਤ ਕਰਦਾ ਹੈ ਤੇ ਜੇਕਰ ਘਰ ਵਿੱਚ ਲੱਗਿਆ ਹੋਇਆ ਮਨੀ ਪਲਾਂਟ ਸੁੱਕ ਜਾਂਦਾ ਹੈ ਤਾਂ ਤੁਹਾਡੇ ਘਰ 'ਚ ਧਨ ਦੀ ਕਮੀ ਵੱਲ ਇਸ਼ਾਰਾ ਕਰਦਾ ਹੈ ਤੇ ਤੁਹਾਨੂੰ ਕੁਝ ਚੀਜ਼ਾਂ ਨੂੰ ਲੈ ਕੇ ਬਹੁਤ ਹੀ ਸਾਵਧਾਨ ਹੋ ਜਾਣਾ ਚਾਹੀਦਾ ਹੈ। ਦੋਸਤੋ, ਇਸ ਸਾਰੀ ਜਾਣਕਾਰੀ ਜਨ ਰੁਚੀ ਨੂੰ ਧਿਆਨ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਵਾਸਤੂ ਸ਼ਾਸਤਰ ਦੇ ਇਹਨਾਂ ਉਪਾਇਆਂ ਨੂੰ ਆਪਣੀ ਆਸਥਾ ਤੇ ਵਿਸ਼ਵਾਸ ਤੇ ਹੀ ਅਜਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਬਾਰੇ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਦਾਅਵਾ ਨਹੀਂ ਕਰਦੇ। ਜੇਕਰ ਤੁਹਾਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ ਤੇ ਹਮੇਸ਼ਾ ਮੁਸਕਰਾਉਂਦੇ ਰਹਿਣਾ। ਧੰਨਵਾਦ ਜੀ।